16 ਰਾਊਂਡ ਨੇ, 16 ਰਾਊਂਡ ਦੇ ਵਿੱਚੋਂ ਤੁਸੀਂ ਇੱਕ ਦੋ ਰਾਊਂਡ ਦੇ ਨਾਲ ਲਾ ਕੇ ਤੁਸੀਂ ਕੋਈ ਇਹੋ ਜਿਹਾ ਨਹੀਂ ਗੱਲ ਕਰ ਸਕਦੇ। ਐਜ਼ ਏ ਹੋਲ ਸਮੁੱਚੀ ਜਿਹੜੀ ਕਨਸਟੀਚੁਐਂਸੀ ਆ, ਉਹਦੀ ਵੋਟ ਨੂੰ ਦੇਖਣਾ ਹੁੰਦਾ ਔਰ ਅਸੀਂ ਪੂਰੀ ਤਰ੍ਹਾਂ ਸਾਨੂੰ ਯਕੀਨ ਸੀਗਾ ਕਿ ਸਾਡੀ ਪਾਰਟੀ ਜਿਹੜੀ ਆ, ਆਮ ਆਦਮੀ ਪਾਰਟੀ, ਵੱਡੀ ਲੀਡ ਇਸ ਜਿਮਨੀ ਚੋਣ ਦੇ ਵਿੱਚ ਲਏਗੀ।
ਮਨਦੀਪ ਕਹਿ ਰਿਹਾ, ਕਹਿੰਦੇ ਵੀ ਜੇਕਰ ਅਕਾਲੀ ਦਲ ਜੈਸੇ ਇਕੱਠੇ ਹੁੰਦੇ ਤਾਂ ਜਿੱਤ ਜਾਣਾ ਸੀ, ਕਹਿੰਦੇ ਮਤਲਬ ਅਕਾਲੀ ਦਲ ਦੀ ਜਿੱਤ ਹੁੰਦੀ, ਮੈਂ ਨਾ ਹੁੰਦਾ।
ਦੇਖੋ, ਜੇ ਤਾਂ ਫਿਰ ਉਹਨਾਂ ਨੂੰ ਵੀ ਪਤਾ ਹੈ, ਹੈਨਾ? ਅਸੀਂ ਆਪਣੀ ਪਾਰਟੀ ਵੱਲੋਂ ਚੋਣ ਲੜੀ। ਅਸੀਂ ਪਹਿਲਾਂ ਵੀ ਸੀਟ ਸਾਡੇ ਕੋਲ ਸੀਗੀ, ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਜਿਹੜੇ, ਉਹਨਾਂ ਦਾ ਦੇਹਾਂਤ ਹੋ ਗਿਆ। ਉਸ ਤੋਂ ਬਾਅਦ ਪਹਿਲਾਂ ਵੀ ਅਸੀਂ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿਹੜੀ ਆ ਉਹ ਰਿਟੇਨ ਕੀਤੀ, ਜਿੱਤੀ ਸੀਗੀ। ਹੁਣ ਵੀ ਇਹਨੂੰ ਰਿਟੇਨ ਕੀਤਾ ਔਰ ਇਹ ਜਿਹੜੀ ਜਿੱਤ ਆ, ਉਹ ਕੰਮਾਂ ਦੀ ਜਿੱਤ ਆ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਡਿਵੈਲਪਮੈਂਟਲ ਪੋਲਿਟਿਕਸ ਜਿਹੜੀ ਆ ਨਾ, ਉਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਸ਼ੁਰੂ ਹੋਈ ਆ ਪਿਛਲੇ 3.75 ਸਾਲ ਦੇ ਵਿੱਚ। ਹਰ ਫੀਲਡ ਦੇ ਵਿੱਚ ਦੇਖ ਲਓ, ਅਸੀਂ ਲੋਕਾਂ ਨੂੰ ਜਾ ਕੇ ਆਪਦੇ ਬਿਜਲੀ ਦੇ ਕੰਮ ਗਿਣਾਏ, ਅਸੀਂ ਰੋਡਸ ਦੇ ਬਾਰੇ ਦੱਸਿਆ।